ਸਤਿ ਸ਼੍ਰੀ ਅਕਾਲ, Punjab Diaries ਦੇਖ ਰਹੇ ਹੋ ਤੁਸੀਂ ਤੇ ਮੈਂ ਅਜੇ। ਪੰਜਾਬੀ ਇੰਡਸਟਰੀ ਦੇ ਮਸ਼ਹੂਰ ਕਲਾਕਾਰ ਤੇ ਸਿੰਗਰ diljit dosanjh ਇੱਕ ਵਾਰ ਫਿਰ ਤੋਂ ਸਾਨੂੰ ਵਿਵਾਦਾਂ ਦੇ ਵਿੱਚ ਘਿਰਦੇ ਨਜ਼ਰ ਆਉਂਦੇ ਨੇ, ਪਰ ਇਸ ਵਾਰੀ ਉਹ ਸਭ ਤੋਂ ਵੱਡਾ ਵਿਵਾਦ ਲੈ ਕੇ ਸਾਨੂੰ ਨਜ਼ਰ ਆ ਰਹੇ ਨੇ। ਯਾਨੀ ਕਿ SardaarJi3 ਦਾ ਟ੍ਰੇਲਰ 23 ਜੂਨ ਨੂੰ ਆਉਣ ਦੀ ਦੇਰੀ ਹੀ ਸੀ ਕਿ ਸੋਸ਼ਲ ਮੀਡੀਆ ਦੇ ਉੱਤੇ ਇੱਕ ਤੂਫਾਨ ਆ ਜਾਂਦਾ ਹੈ। ਕਾਰਨ ਸੀ ਇਸ ਫਿਲਮ ਦੇ ਵਿੱਚ ਦਿਲਜੀਤ ਦੇ ਨਾਲ ਮੁੱਖ ਰੋਲ ਦੇ ਵਿੱਚ ਨਜ਼ਰ ਆ ਰਹੀ ਪਾਕਿਸਤਾਨੀ ਅਦਾਕਾਰ Hania Aamir। ਇਸ ਦੇ ਤੁਰੰਤ ਹੀ FWICE ਯਾਨੀ Film Federation of Western Cine Employees ਵੱਲੋਂ ਸਖਤ ਬਿਆਨ ਆਇਆ ਤੇ ਉਹਨਾਂ ਨੇ ਕਿਹਾ ਕਿ ਜੋ ਵੀ ਭਾਰਤੀ ਕਲਾਕਾਰ ਪਾਕਿਸਤਾਨੀ ਅਦਾਕਾਰਾਂ ਨਾਲ ਕੰਮ ਕਰੇਗਾ, ਉਸ ਨੂੰ ਦੇਸ਼ ਧਰੋਹੀ ਮੰਨਿਆ ਜਾਵੇਗਾ। ਇਸ ਦੇ ਜਵਾਬ ਦੇ ਵਿੱਚ ਦਿਲਜੀਤ ਨੇ ਆਪਣੇ ਇੰਸਟਾਗ੍ਰਾਮ ਦੇ ਉੱਤੇ ਇੱਕ ਕ੍ਰਿਪਟਿਕ ਪੋਸਟ ਨੂੰ ਸਾਂਝੀ ਕੀਤੀ, ਜਿਸ ਦੇ ਵਿੱਚ ਉਹ ਲਿਖਦੇ ਨਜ਼ਰ ਆਉਂਦੇ ਨੇ ਕਿ ਰਿਲੀਜ਼ ਤੋਂ ਪਹਿਲਾਂ ਸੈਂਸਰ ਬੋਰਡ ਦੇਖਣਾ ਜਾਵੇਗਾ ਕਿ ਮੈਂ 95 ਕੀ ਹੈ, ਅਸਲੀ ਲੜਾਈ ਤਾਂ ਹੁਣ ਸ਼ੁਰੂ ਹੋਈ ਹੈ। ਦੱਸਣਯੋਗ ਹੈ ਕਿ ਇਹ ਉਹੀ ਫਿਲਮ ਹੈ ਜੋ ਸੈਂਸਰ ਬੋਰਡ ਦੀਆਂ ਆਪੱਤੀਆਂ ਕਾਰਨ ਅਜੇ ਤੱਕ ਰਿਲੀਜ਼ ਨਹੀਂ ਹੋ ਸਕੀ। ਦਿਲਜੀਤ ਤੇ ਚੱਲ ਰਹੀ ਚਰਚਾ ਵਿਚਕਾਰ ਫਿਲਮ ਦੇ ਪ੍ਰੋਡਿਊਸਰ ਗੁਣਬੀਰ ਸਿੰਘ ਸੰਧੂ ਨੇ ਸਾਫ਼ ਕੀਤਾ ਕਿ ਇਹ ਫਿਲਮ ਪਾਕਿਸਤਾਨ ਨਾਲ ਤਣਾਅ ਤੋਂ ਪਹਿਲਾਂ ਹੀ ਸ਼ੂਟ ਹੋ ਚੁੱਕੀ ਸੀ, ਇਸ ਲਈ ਇਹ ਭਾਰਤ ਵਿੱਚ ਰਿਲੀਜ਼ ਨਹੀਂ ਹੋਵੇਗੀ। ਮੇਕਰਜ਼ ਨੇ ਟ੍ਰੇਲਰ ਦੇ ਨਾਲ ਹੀ ਐਲਾਨ ਕਰ ਦਿੱਤਾ ਸੀ ਕਿ ਫਿਲਮ ਕੇਵਲ ਓਵਰਸੀਜ਼ ਯਾਨੀ ਕਿ ਬਾਹਰਲੇ ਮੁਲਕਾਂ ਦੇ ਵਿੱਚ ਰਿਲੀਜ਼ ਹੋਵੇਗੀ। 27 ਜੂਨ ਨੂੰ ਨਾਰਥ ਅਮਰੀਕਾ, ਕੈਨੇਡਾ, ਯੂਕੇ ਤੇ ਮਿਡਲ ਈਸਟ 'ਚ ਇਹ ਰਿਲੀਜ਼ ਹੋਵੇਗੀ। ਇਸ ਦੇ ਨਾਲ ਹੀ BN Tiwari ਵੱਲੋਂ ਕਿਹਾ ਗਿਆ ਕਿ ਜੋ ਦਿਲਜੀਤ ਇਹ ਫਿਲਮ ਰਿਲੀਜ਼ ਕਰਦੇ ਨੇ ਤਾਂ ਉਹ ਉਹਦੀ ਕੰਪਨੀ ਵਾਈਟ ਹਾਊਸ ਲੈਦਰ ਤੇ ਸਾਰੇ ਮੇਕਰਸ ਦੇ ਭਾਰਤ 'ਚ ਪਾਬੰਦੀ ਲਗਾ ਦਿੱਤੀ ਜਾਵੇਗੀ। ਇਹ ਦੇਸ਼ ਨਾਲ ਗੱਦਾਰੀ ਹੈ, ਇਹਨਾਂ ਨੂੰ ਕਿਸੇ ਵੀ ਹਾਲਤ ਵਿੱਚ ਮਾਫੀ ਨਹੀਂ ਮਿਲੇਗੀ। ਹੁਣ ਸਵਾਲ ਇਹ ਖੜ੍ਹਾ ਹੁੰਦਾ ਹੈ ਕਿ ਦਿਲਜੀਤ ਨੂੰ ਬਾਰਡਰ 2 ਤੋਂ ਵੀ ਕੀ ਕੱਢਿਆ ਜਾਵੇਗਾ? ਫਿਲਮ ਆਲਰੇਡੀ ਸ਼ੂਟ ਹੋ ਰਹੀ ਹੈ ਤੇ ਦਿਲਜੀਤ ਦਾ ਜਿਹੜਾ ਰੋਲ ਹੈ ਉਹ ਵੀ ਕਾਫੀ ਜਿਹੜਾ ਵੱਡਾ ਰੋਲ ਹੈ। ਇਹ ਵੀ ਧਿਆਨਯੋਗ ਹੈ ਕਿ ਦਿਲਜੀਤ ਨੇ ਟ੍ਰੇਲਰ YouTube ਤੇ ਨਹੀਂ, ਸਿਰਫ ਇੰਸਟਾਗ੍ਰਾਮ ਤੇ ਜਾਰੀ ਕੀਤਾ ਸੀ। ਇਹ ਇਸ ਕਰਕੇ ਕਿਉਂਕਿ ਪਹਿਲਗਾਮ ਹਮਲੇ ਤੋਂ ਬਾਅਦ ਪਾਕਿਸਤਾਨੀ ਕਲਾਕਾਰਾਂ ਦੇ ਚਿਹਰੇ YouTube ਤੋਂ ਹਟਾਏ ਜਾ ਚੁੱਕੇ ਨੇ। ਸਵਾਲ ਸਿਰਫ ਇੱਕ ਹੈ, ਕਲਾ ਦੀ ਕੋਈ ਸਰਹੱਦ ਹੁੰਦੀ ਹੈ ਜਾਂ ਨਹੀਂ? diljit dosanjh ਇੱਕ ਵੱਡਾ ਨਾਮ ਹੈ, ਪਰ ਕੀ ਉਹ ਇਸ ਸਿਆਸੀ ਤੇ ਸਮਾਜਿਕ ਸਿਆਲ ਤੋਂ ਬਚ ਸਕਦਾ ਹੈ? ਤੁਹਾਨੂੰ ਕੀ ਲੱਗਦਾ ਕਿ diljit dosanjh ਕਾਫੀ ਜ਼ਿਆਦਾ ਵਿਵਾਦਾਂ ਦੇ ਵਿੱਚ ਘਿਰਦੇ ਨਜ਼ਰ ਆਉਂਦੇ ਨੇ ਸਾਨੂੰ ਪਿਛਲੇ ਕੁਝ ਸਮੇਂ ਤੋਂ? ਪਹਿਲਾਂ ਤਾਂ ਉਹ ਆਪਣੇ ਦਿਲੂਮੀਨਾਟੀ ਸ਼ੋਅ ਨੂੰ ਲੈ ਕੇ ਕਾਫੀ ਜ਼ਿਆਦਾ ਵਿਵਾਦਾਂ ਦੇ ਵਿੱਚ ਰਹੇ ਸੀ ਕਿ ਜਿੱਥੇ-ਜਿੱਥੇ ਉਹ ਜਾ ਰਹੇ ਸੀ ਉਹਨਾਂ ਨੂੰ ਵੱਖੋ ਵੱਖਰੇ ਸ਼ਹਿਰਾਂ ਦੇ ਵਿੱਚ ਜਾ ਕੇ ਐਡਵਾਈਜ਼ਰੀਆਂ ਜਾਰੀ ਹੋ ਰਹੀਆਂ ਸਨ ਤੇ ਉਸ ਤੋਂ ਬਾਅਦ diljit dosanjh ਕਾਫੀ ਜ਼ਿਆਦਾ ਨਾਰਾਜ਼ ਵੀ ਦਿਖਦੇ ਨੇ ਤੇ ਜਿਸ ਤੋਂ ਬਾਅਦ ਉਹ ਆਪਣੇ ਸਟੇਜ ਦੇ ਉੱਤੇ ਚੜ੍ਹ ਕੇ ਕਾਫੀ ਗੱਲਾਂ ਦੇ ਜਵਾਬ ਸਿੱਧੇ ਤੌਰ ਦੇ ਉੱਤੇ ਕਹਿੰਦੇ ਨਜ਼ਰ ਆਉਂਦੇ ਨੇ। ਤੇ ਹੁਣ ਇਸ ਤੋਂ ਬਾਅਦ SardaarJi3 ਜਿਹੜੀ ਫਿਲਮ ਰਿਲੀਜ਼ ਹੋਣ ਜਾ ਰਹੀ ਹੈ, ਹਾਲਾਂਕਿ ਉਹ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋ ਰਹੀ। ਉਸ ਤੋਂ ਪਹਿਲਾਂ ਪਹਿਲਗਾਮ ਹਮਲੇ ਤੋਂ ਬਾਅਦ ਭਾਰਤ ਦੇ ਸਿਨੇਮਾ ਹਾਊਸਾਂ ਦੇ ਵੱਲੋਂ ਇੱਕ ਬਿਆਨ ਜਾਰੀ ਹੁੰਦਾ ਹੈ, ਜਿਸ ਦੇ ਵਿੱਚ ਉਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਪਾਕਿਸਤਾਨੀ ਅਦਾਕਾਰਾਂ ਨਾਲ ਕੰਮ ਕਰਦਾ ਹੈ ਜੋ ਉਸ ਨੂੰ ਭਾਰਤ ਦੇ ਵਿੱਚ ਬੈਨ ਕੀਤਾ ਜਾਵੇਗਾ। ਹਾਲਾਂਕਿ ਭਾਰਤ ਦੇ ਸਾਰੇ ਜਿਹੜੇ ਕਲਾਕਾਰ ਨੇ ਉਹਨਾਂ ਨੇ ਮੁੱਖ ਮੋੜ ਲਿਆ ਸੀ ਪਾਕਿਸਤਾਨੀ ਕਲਾਕਾਰਾਂ ਤੋਂ ਤੇ ਪਾਕਿਸਤਾਨ ਦੇ ਇੱਕ ਮਸ਼ਹੂਰ ਕਲਾਕਾਰ ਇਫਤਖਾਰ ਠਾਕੁਰ ਵੱਲੋਂ ਵੀ ਭਾਰਤ ਦੇ ਖਿਲਾਫ ਕਾਫੀ ਵੱਡੀ ਬਿਆਨਬਾਜ਼ੀ ਆਉਂਦੀ ਹੈ, ਜਿਸ ਤੋਂ ਬਾਅਦ ਇਹ ਮੁੱਦਾ ਕਾਫੀ ਜ਼ਿਆਦਾ ਵੱਧਦਾ ਨਜ਼ਰ ਆਉਂਦਾ ਹੈ। ਤੇ ਉਸ ਤੋਂ ਬਾਅਦ diljit dosanjh ਹੋਰਾਂ ਦੀ ਇੱਕ ਫਿਲਮ ਆਉਂਦੀ ਹੈ SardaarJi3, ਤੇ ਹੁਣ ਇਹ ਫਿਲਮ 27 ਜੂਨ ਨੂੰ ਓਵਰਸੀਜ਼ ਯਾਨੀ ਕਿ ਭਾਰਤ ਤੋਂ ਬਾਹਰ ਰਿਲੀਜ਼ ਹੋਣ ਜਾ ਰਹੀ ਹੈ, ਜਿਸ ਦੇ ਚੱਲਦਿਆਂ ਕਾਫੀ ਜ਼ਿਆਦਾ diljit dosanjh ਹੋਰਾਂ ਦਾ ਵਿਰੋਧ ਚੱਲ ਰਿਹਾ ਹੈ ਤੇ ਕਾਫੀ ਜਗ੍ਹਾ ਦੇ ਉੱਤੇ FWICE ਤੇ ਹੋਰ ਵੀ ਜਗ੍ਹਾ ਤੋਂ ਉਹਨਾਂ ਨੂੰ ਜਿਹੜਾ ਦੇਸ਼ ਧਰੋਹੀ, ਗੱਦਾਰ ਦੇ ਨਾਲ ਨਾਲ ਜਿਹੜਾ ਲੋਕਾਂ ਦੇ ਵੱਲੋਂ ਪੁਕਾਰਿਆ ਜਾ ਰਿਹਾ ਹੈ। ਤੁਸੀਂ ਕਿਵੇਂ ਦੇਖਦੇ ਹੋ ਇਸ ਨੂੰ, ਸਾਨੂੰ ਜ਼ਰੂਰ ਕਮੈਂਟ ਬਾਕਸਾਂ ਦੇ ਵਿੱਚ ਦੱਸੋ। ਜਿੱਦਾਂ ਹੀ ਕੋਈ ਵੱਡੀ ਅਪਡੇਟ ਆਉਂਦੀ ਹੈ, ਲੈ ਕੇ ਫਿਰ ਤੋਂ ਤੁਹਾਡੇ ਰੂਬਰੂ ਹੋਵਾਂਗੇ। ਉਦੋਂ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।